ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS ਪੰਚ ਕਾਲੇ ਕੇ। ਅੱਜ ਸਵਾਗਤ ਹੈ ਜੀ ਤੁਹਾਡਾ ਬੱਕਰੀਆਂ ਦੀ ਮੰਡੀ 'ਚ। ਆਪਾਂ ਪਹਿਲੀ ਵਾਰ ਬੱਕਰੀਆਂ ਦੀ ਮੰਡੀ ਵਿੱਚ ਪਹੁੰਚੇ ਹਾਂ ਧਨੌਲੇ। ਪਹਿਲਾਂ ਆਪਾਂ ਸਟਾਰਟਿੰਗ ਜਿਹੜੀ ਕਰੀ ਸੀਗੀ ਧਨੌਲੇ ਦੀ ਹੀ ਮੰਡੀ ਤੋਂ ਕਰੀ ਤੀ, ਉਹ ਤੀ ਪਸ਼ੂਆਂ ਵਾਲੀ ਮੰਡੀ ਹੈ ਨਾ, ਧਨੌਲੇ ਦੀ ਤੁਹਾਨੂੰ ਦਿਖਾਈ ਸੀ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਬੱਕਰੀਆਂ ਦੀ ਮੰਡੀ ਵਿੱਚ ਧਨੌਲੇ। ਦਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਦੇ ਬੱਕਰੀਆਂ ਦੀ ਮੰਡੀ ਵਿੱਚ ਸੌਦੇ ਹੁੰਦੇ ਨੇ, ਕੀ ਕੀ ਰੇਟ ਦੀਆਂ, ਕਿਹੜੀਆਂ ਕਿਹੜੀਆਂ ਨਸਲਾਂ ਹੁੰਦੀਆਂ ਨੇ ਬੱਕਰੀਆਂ ਦੀ ਮੰਡੀ 'ਚ। ਤੇ ਸਦੀਕ ਚਾਚਾ ਧਨੌਲੇ ਵਾਲਾ, ਇਹਨੂੰ ਤੁਸੀਂ ਜਾਣਦੇ ਹੀ ਹੋ, ਇਹਨਾਂ ਨੇ ਹੀ ਇਹ ਬੱਕਰੀਆਂ ਦੀ ਮੰਡੀ ਲੱਗਣ ਲਾਈ ਆ। ਜਿਹੜਾ ਧਨੌਲੇ ਤੋਂ ਵੀ ਆਪਾਂ ਇੱਥੇ ਆ ਸਕਦੇ ਹਾਂ, ਸੰਨਾ ਰੋਡ ਤੇ ਇਹ ਮੰਡੀ ਲੱਗਦੀ ਹੈਗੀ। ਹੁਣ ਤੁਹਾਨੂੰ ਦਿਖਾਵਾਂਗੇ ਇਸ ਮੰਡੀ ਦੀ ਲੋਕੇਸ਼ਨ ਤੇ ਬਾਕੀ ਸੌਦੇਬਾਜ਼ੀ ਹੈ ਨਾ ਜੋ ਵੀ ਇੱਥੇ ਹੁੰਦੀ ਹੈ, ਜਿਹੜੀ ਇਹ ਜਗ੍ਹਾ, ਸਾਰੀ ਗੱਲਬਾਤ ਕਰਾਂਗੇ ਆਪਾਂ। ਅੱਜ ਪਹੁੰਚੇ ਹਾਂ ਬੱਕਰੀਆਂ ਦੀ ਮੰਡੀ ਵਿੱਚ, ਸਵਾਗਤ ਆ ਤੁਹਾਡਾ। ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਲਾਈਕ ਤੇ ਸ਼ੇਅਰ ਤਾਂ ਕਿ ਹਰ ਇੱਕ ਤੱਕ ਇਹ ਪਹੁੰਚ ਸਕੇ ਵੀਡੀਓ ਜੀ। ਤੇ ਜਿਵੇਂ ਜਿਵੇਂ ਹੁਣ ਸੌਦੇ ਹੋਣਗੇ ਉਵੇਂ ਉਵੇਂ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੇ ਆਪਾਂ ਬੱਕਰੀਆਂ ਦੀ ਮੰਡੀ ਵਿੱਚ ਆਏ ਆ, ਉੱਥੇ ਨਾ ਨਾਲ ਦੀ ਨਾਲ ਚਾਰਾ ਵਗੈਰਾ ਵੀ ਜੋ ਬੱਕਰੀਆਂ ਖਾਂਦੀਆਂ ਨੇ ਨਾ, ਉਹਨੂੰ ਵੀ ਸੇਲ ਕਰਨ ਵਾਸਤੇ ਆਉਂਦੇ ਨੇਗੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਟਰੱਕ ਭਰਿਆ ਪਿਆ ਪੂਰਾ ਚਾਰੇ ਦਾ ਹਨਾ। ਤੇ ਬਾਈ ਮੇਰੇ ਖਿਆਲ ਦੇ ਵਿੱਚ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਇੱਥੇ ਬੱਕਰੀਆਂ ਵਾਸਤੇ ਆਹ ਚਾਰਾ ਵਗੈਰਾ ਲੈ ਕੇ ਆਉਂਦੇ ਨੇ, ਉਹ ਵੀ ਸੇਲ ਕਰਦੇ ਨੇ। ਜੇਕਰ ਇਸੇ ਚੀਜ਼ ਦੀ ਕਿਸੇ ਨੂੰ ਕੋਈ ਲੋੜ ਹੁੰਦੀ ਹੈ ਹਨਾ, ਉਹ ਵੀ ਤੁਸੀਂ ਆ ਕੇ ਇੱਥੇ ਖਰੀਦ ਸਕਦੇ ਹੋ। ਇਹ ਕਿਹਦਾ ਵੀਰੇ ਚਾਰਾ?
ਉਹਦਾ ਬਾਈ।
ਤੁਹਾਡਾ? ਕਿਹੜੇ ਪਿੰਡੋਂ ਆਏ ਭਰਾ?
ਧਨੌਲੇ ਤੋਂ।
ਧਨੌਲੇ ਤੋਂ। ਕਾਹਦਾ ਚਾਰਾ ਇਹ ਭਰਾ?
ਇਹ ਮੂੰਗੀ ਦਾ ਜੀ, ਮੋਠਾਂ ਦਾ, ਗਮਾਰੀ ਦਾ।
ਅੱਛਾ, ਹਰ ਪ੍ਰਕਾਰ ਦਾ ਚਾਰਾ ਹੁੰਦਾ ਹੈ।
ਹਾਂਜੀ।
ਤੇ ਇਹ ਰੇਟ ਦੀ ਜੇ ਆਪਾਂ ਗੱਲ ਕਰੀਏ, ਕੀ ਹਿਸਾਬ ਕਿਤਾਬ ਹੁੰਦਾ ਇਹਦਾ?
ਰੇਟ ਇਹ ਵਿਕੀ ਜਾਂਦਾ ਜੀ 250 ਦਾ ਗੱਟਾ।
ਠੀਕ ਹੈ।
20 ਕਿਲੋ।
20 ਕਿਲੋ ਦਾ ਗੱਟਾ 250 ਰੁਪਏ ਦਾ ਕਹਿ ਦਿੰਦੇ ਆ।
ਆਪ ਵੀ ਪਹੁੰਚ ਕਰਦੇ ਨੇ ਜੀ।
ਆਪ ਹੀ ਪਹੁੰਚ ਕਰਦੇ ਨੇ ਤੁਸੀਂ? ਠੀਕ ਹੈ। ਕੋਈ ਨੰਬਰ ਵਗੈਰਾ ਤੁਹਾਡਾ?
ਨੰਬਰ 98763 ਜੀ 48800।
ਇਹ ਨੰਬਰ ਆ ਬਾਈ ਦਾ ਹਨਾ, ਜੇ ਕਿਸੇ ਨੇ ਕੋਈ ਚਾਰਾ ਵਗੈਰਾ ਵੀ ਲੈਣਾ ਹੁੰਦਾ ਇਹਦੇ ਨਾਲ ਸੰਪਰਕ ਕਰ ਸਕਦੇ ਹੋ। ਧਨੌਲੇ ਦਾ ਬਾਈ ਹੈਗਾ। ਬਾਕੀ ਆਪਾਂ ਮੰਡੀ ਦੇ ਵਿੱਚ ਪਹਿਲੀ ਵਾਰ ਪਹੁੰਚੇ, ਹਲੇ ਆਪਾਂ ਨੂੰ ਪੂਰਾ ਵੀ ਇਸ ਬਾਰੇ ਤੁਹਾਨੂੰ ਦੱਸ ਦਿੰਦੇ ਆ ਵੀ ਨੌਲੇਜ ਵੀ ਹੈ ਨਹੀਂ। ਬਾਕੀ ਕਮੈਂਟ ਕਰਕੇ ਤੁਸੀਂ ਦੱਸ ਵੀ ਸਕਦੇ ਹੋ ਨਾ ਕਿਸ ਤਰ੍ਹਾਂ ਕਿ ਆਪਾਂ ਕਰਿਆ ਕਰੀਏ, ਤਾਂ ਕਿ ਆਪਾਂ ਪਹਿਲਾਂ ਮੱਝਾਂ ਦੀਆਂ ਹੀ ਮੰਡੀਆਂ ਦੇ ਵਿੱਚ ਵੀਡੀਓ ਬਣਾਉਂਦੇ ਸੀਗੇ। ਹੁਣ ਆਪਾਂ ਥੋੜੀ ਬਹੁਤੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਸਦੀਕ ਚਾਚੇ ਨਾਲ ਹਨਾ, ਜਿਹਨੂੰ ਆਪਾਂ ਸਦੀਕ ਦੇ ਨਾਂ ਤੇ ਬੜਾ ਮਸ਼ਹੂਰ ਬੰਦੇ ਨੇਗੇ ਹਨਾ, ਵੀਡੀਓ ਦੇ ਵਿੱਚ ਤੁਸੀਂ ਦੇਖਦੇ ਹੋ। ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤੁਹਾਨੂੰ ਹਨਾ, ਤੇ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ।
ਅਸੀਂ ਅੱਜ ਪਹਿਲੀ ਵਾਰ ਆਪਦੇ PB19KTV ਤੇ ਪਹੁੰਚੇਗੇ ਹਨਾ ਤੁਹਾਡੇ ਕੋਲੇ ਇੱਥੇ। ਤੁਹਾਡੇ ਅਸੀਂ ਪਹਿਲਾਂ ਵੀਡੀਓ ਹੋਰ ਦੇਖੀਆਂ ਹਨਾ, ਅੱਜ ਤੁਹਾਡੇ ਕੋਲੇ ਪਹੁੰਚੇ ਹਾਂ।
ਠੀਕ ਹੈ ਜੀ।
ਤੇ ਸੋ ਪਹਿਲਾਂ ਤਾਂ ਇਹ ਦੱਸੋ ਜੀ, ਜਿਹੜੇ ਆਹ ਬੱਕਰੀਆਂ ਆਪਾਂ ਦੇਖ ਰਹੇ ਹਾਂ ਹਨਾ, ਇਹ ਤੁਹਾਡੀਆਂ ਨੇ ਹਨਾ?
ਹਾਂ ਜੀ, ਆਪਣੀਆਂ ਨੇ।
ਤੇ ਇਹ ਨਸਲ ਵਗੈਰਾ ਜਿਹੜੀ ਹੁੰਦੀ ਹੈਗੀ, ਇਹ ਕਿਹੜੀ ਨਸਲ ਦੀਆਂ ਨੇਗੀਆਂ?
ਇਹ ਬੀਟਲ ਨਸਲ ਹੈ ਜੀ।
ਅੱਛਾ, ਬੀਟਲ।
ਹੂੰ।
ਅੱਛਾ, ਉਹ ਬੱਕਰੀਆਂ ਦੀਆਂ ਕਿੰਨੀਆਂ ਨਸਲਾਂ ਹੁੰਦੀਆਂ ਨੇ ਜੀ ਕੋਈ ਟੋਟਲ?
ਇਹ ਦੋ ਹੀ ਹੁੰਦੀਆਂ ਨੇ।
ਦੋ ਹੀ ਹੁੰਦੀਆਂ ਨੇ।
ਹਾਂ, ਇੱਕ ਦੂਜੀ ਬਰਬਰੀ ਹੋ ਗਈ।
ਇੱਕ ਤਾਂ ਇਹ ਬੀਟਲ ਹੋ ਗਈ, ਬਰਬਰੀ।
ਹੂੰ। ਉਹ ਛੋਟੀ ਹੁੰਦੀ ਹੈ।
ਅੱਛਾ, ਉਹ ਛੋਟੀ ਹੁੰਦੀ ਹੈ।
ਹੂੰ।
ਇਹਨਾਂ ਦੇ ਜੇ ਆਪਾਂ ਗੱਲ ਕਰੀਏ ਵੀ ਇੱਕ ਬੱਕਰੀ ਹਨਾ ਕਿੰਨੇ ਸੂਏ ਦੇ ਦਿੰਦੀ ਹੁੰਦੀ ਹੈ?
ਸੂਏ ਤਾਂ ਆਪਦੀ ਸਾਰੇ ਗੱਲ ਹੈ।
ਅੰਦਾਜ਼ਾ ਊਂ ਮਤਲਬ ਵੀ ਦੋ ਅੱਛਾ।
10 ਸੂਏ ਦੇ ਦਿੰਦੀ ਆ ਬੱਕਰੀ। ਜੇ ਸੇਵਾ ਰੱਖ 11 12 ਵੀ ਦੇ ਦਿੰਦੀ ਆ।
11 12 ਵੀ ਸੂਏ ਦੇ ਦਿੰਦੀ ਆ।
ਜੇ ਕੁਛ ਪਾਈ ਨਾ ਫਿਰ ਇੱਕ ਵੀ ਨੀ ਦਿੰਦੀ।
ਠੀਕ ਹੈ।
ਫਿਰ ਘਾਹੀ ਜਾਂਦੀ ਇੱਕ ਚ ਹੀ।
ਤੇ ਅੱਛਾ, ਇਹਦੇ ਵਿੱਚ ਜੇ ਆਪਾਂ ਮੇਮਣਿਆਂ ਦੀ ਗੱਲ ਕਰੀਏ ਵੀ ਇੱਕ ਸੂਏ ਦੇ ਵਿੱਚ ਇੱਕ ਜਾਂ ਦੋ ਜਾਂ ਕਿੰਨੇ ਮੇਮਣੇ ਦਿੰਦੀ ਹੁੰਦੀ ਹੈ ਬੱਕਰੀ?
ਮੇਮਣੇ ਦੋ ਦੇ ਦਿੰਦੀ ਆ, ਕੋਈ ਇੱਕ ਦੇ ਦਿੰਦੀ ਆ, ਕੋਈ ਚਾਰ ਦੇ ਦਿੰਦੀ ਆ, ਕੋਈ ਤਿੰਨ ਦੇ ਦਿੰਦੀ ਆ, ਐਂ ਦੇ ਦਿੰਦੀ।
ਮਤਲਬ ਇੱਕ ਤੋਂ ਲੈ ਕੇ 4 ਕੁ ਦਾ ਐਵਰੇਜ ਹੁੰਦੀ ਹੈ ਹਨਾ?
ਪੰਜ ਤੱਕ ਹੈਗੀ ਜੀ।
ਪੰਜ ਤੱਕ।
5 ਤੱਕ ਹੈਗੀ ਐਵਰੇਜ।
ਹਾਂ ਹਾਂ
ਅੱਛਾ, ਜੇ ਆਪਾਂ ਹੁਣ ਮੰਡੀ ਦੀ ਗੱਲ ਕਰੀਏ ਜੀ, ਇੱਥੇ ਤੁਸੀਂ ਪਹਿਲਾਂ ਮੈਂ ਵੀਡੀਓ ਦੇਖੀ, ਇਹ ਮੰਡੀ ਤਕਰੀਬਨ ਤੁਸੀਂ ਸ਼ੁਰੂ ਕਰੀ ਹੈ ਨਾ ਲਵਾਉਣ ਵਾਸਤੇ।
ਹਾਂ ਜੀ, ਹਾਂ ਹਾਂ ਜੀ।
ਜਿਹੜੀ ਇਹ ਜਗ੍ਹਾ ਹੈਗੀ, ਇਹ ਕਿੰਨੀ ਜਗ੍ਹਾ ਹੈ, ਕਿਹਦੀ ਜਗ੍ਹਾ ਹੈ, ਕਿਸ ਤਰ੍ਹਾਂ ਇਹ ਮੰਡੀ ਤੁਸੀਂ ਸ਼ੁਰੂ ਕਰੀ?
ਇਹ ਜਗ੍ਹਾ ਕਿੱਲਾ ਇਹ ਨਿੰਮੇ ਦਾ।
ਨਿੰਮੇ ਦਾ ਕਿੱਲਾ ਹੈ।
ਹਾਂ, ਪਹਿਲਾਂ ਹੋ ਤੇ ਡੂਢ ਕਿੱਲਾ ਦੀਗਾ, ਅੱਧਾ ਕਿੱਲਾ ਕਣਕ ਬੀਜਤੀ,
ਠੀਕ ਹੈ। ਅੱਛਾ, ਉਧਰ। ਠੀਕ ਹੈ ਜੀ। ਤੇ ਹੁਣ ਇਹ ਇੱਕ ਕਿੱਲਾ ਤੁਸੀਂ ਇਹ ਫਿਰ ਠੇਕਾ ਠੂਕਾ ਦਿੰਦੇ ਹੋ ਜਾਂ ਕਿਵੇਂ ਕੀ?
ਕਿੱਲਾ ਰੱਖ ਲਿਆ। ਨਾ ਜੀ, ਉਹਦਾ ਘਰ ਦਾ ਹੀ ਆ ਇਹ।
ਉਹਦਾ ਘਰ ਦਾ ਹੈ।
ਹੂੰ।
ਫਿਰ ਉਹਨੇ ਜਿਵੇਂ ਇਹ ਛੱਡਿਆ, ਨਿੰਮੇ ਬਾਈ ਨੂੰ ਆਪਾਂ ਮਿਲਣ ਦੀ ਕੋਸ਼ਿਸ਼ ਕਰਾਂਗੇ, ਮੈਨੂੰ ਮਿਲਾਇਓ ਹਨਾ ਜੇ ਹੋਇਆ।
ਹਾਂ ਜੀ।
ਤੇ ਜਿਵੇਂ ਉਹਨੇ ਇਹ ਛੱਡ ਰੱਖਿਆ, ਨਹੀਂ ਆਮ ਤਾਂ ਇੱਕ ਖੁੱਡ ਨਹੀਂ ਛੱਡਦਾ ਜ਼ਿਮੀਂਦਾਰ ਜੇ ਆਪਾਂ ਦੇਖੀਏ ਨਾ, ਵੀ ਉਹਨਾਂ ਨੇ ਇਹ ਫਿਰ ਕਿਵੇਂ ਛੱਡ ਰੱਖਿਆ ਗਾ?
ਹਾਂ, ਉਹਨੂੰ ਤਾਂ ਮੰਡੀ ਦਾ ਸ਼ੌਂਕ ਪੈ ਗਿਆ।
ਮੰਡੀ ਦਾ ਸ਼ੌਂਕ ਪੈ ਗਿਆ। ਉਹ ਫਿਰ ਕੋਈ ਜਿਹੜਾ ਮਤਲਬ ਇੱਥੇ ਉਹ ਹੁੰਦਾਗਾ, ਉਨੀ ਕੁ ਉਹਦੀ ਕਮਾਈ ਵਗੈਰਾ ਕਰਦੇ ਹੋਣਗੇ ਨਾ, ਜਿਵੇਂ ਆਪਾਂ ਪਰਚੀ ਕੱਟਦੇ ਆ ਮੰਡੀਆਂ ਦੇ ਵਿੱਚ ਜਾਂ।
ਹੁਣ ਜੇ ਆਹ ਮੇਰੇ ਚਾਰੇ ਬੱਕਰੀਆਂ ਵਿੱਚੋਂ ਵਿਕ ਗਈਆਂ, 200 ਮੇਰਾ, 400 ਮੇਰਾ ਲੱਗੂਗਾ, 400 ਮੂਹਰੇ ਦਾ ਲੱਗੂਗਾ, 800 ਰੁਪਇਆ ਬਣ ਗਿਆ।
ਹੂੰ ਹੂੰ ਅੱਛਾ, ਇਹ ਜਿਹੜਾ ਇੱਕ ਬੱਕਰੀ ਦੇ ਮਗਰ ਖਰੀਦਣ ਵਾਲੇ ਦਾ ਵੀ 200 ਤੇ ਵੇਚਣ ਵਾਲੇ ਦਾ
200, 100 ਵੇਚਣ ਵਾਲਾ, 100 ਲੈਣ ਵਾਲੇ।
100, ਲੈਣ ਵਾਲੇ ਦਾ 100 ਇੱਕ ਬੱਕਰੀ ਮਗਰ।
ਹਾਂ
ਠੀਕ ਆ। ਇਹ ਹੁੰਦਾ ਬੱਕਰੀਆਂ ਦਾ ਮਤਲਬ ਮੰਡੀ ਦਾ ਆਪਾਂ ਚਾਰਜਰ ਆਪਾਂ ਕਹਿ ਦਿੰਦੇ ਹਨਾ।
ਹਾਂ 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 ਹਾਂ।
ਕੋਈ ਪਰਚੀ ਵਗੈਰਾ ਵੀ ਹੁੰਦੀ ਹੈ?
ਪਰਚੀ ਪੁਰਚੀ ਕੋਈ ਪਰਚੀ ਨਹੀਂ ਹੈਗੀ।
ਅੱਛਾ, ਬਸ ਵੇਚਣ ਤੇ ਖਰੀਦਣ ਤੇ ਹੈ।
ਹਾਂ, ਉਹ ਐਂ ਕਰੋ, ਕੋਪੀ ਪਰਚੀ ਕਰਾ ਲਿਆ ਆਪਣੀ।
ਠੀਕ ਹੈ, ਠੀਕ ਹੈ ਜੀ। ਹੁਣ ਇੱਕ ਚਾਚਾ, ਜਿਹੜੀਆਂ ਇਹ ਬੱਕਰੀਆਂ ਤੁਸੀਂ ਹੁਣ ਅੱਜ ਲੈ ਕੇ ਆਏ ਹੋ ਹਨਾ, ਇਹਨਾਂ ਦਾ ਕੋਈ ਮੁੱਲ ਬਾੜੀ?
ਤੇ ਚਾਰ ਬੱਕਰੀਆਂ ਲਿਖ ਦੇ ਮੇਰੇ ਨਾਂ ਤੇ। ਹੂੰ। ਇਹਨਾਂ ਦਾ 1.5 ਲੱਖ ਰੁਪਇਆ ਮੰਗਦੇ ਆ।
ਤੁਸੀਂ 1.5 ਲੱਖ ਰੁਪਇਆ ਮੰਗਿਆ, ਇਹ ਤੋਂ ਪਹਿਲਾਂ ਕੋਈ ਲੱਗਿਆ ਗਾਹਕ?
ਹਾਂ, ਇਹਨਾਂ ਦਾ 90 ਲੱਗ ਗਿਆ।
90 ਲੱਗ ਗਿਆ ਤੇ ਤੁਸੀਂ 1.5 ਲੱਖ ਮੰਗਿਆ, ਕਿੱਥੇ ਕੁ ਤੱਕ ਗੱਲ ਬਣ ਜੂਗੀ ਫਿਰ?
ਹੂੰ। ਹਾਂ, ਗੱਲ ਇੱਕ ਵੀਹ ਦੀ ਗੱਲ ਬਣੂਗੀ।
1,20,000 ਤੱਕ ਤੁਸੀਂ ਛੱਡਣੀਆਂ ਨੇ ਹਨਾ।
ਹਾਂ ਹਾਂ ਹਾਂ।
ਜਾਂ ਬੱਕਰੀਆਂ ਵਾਲੇ ਘੱਟ ਪਹੁੰਚੇ ਨੇ, ਠੰਡ ਦਾ ਕਾਰਨ ਹੈ ਜਾਂ ਆਉਣਗੇ ਹਲੇ?
ਨਹੀਂ, ਆਉਣਗੇ ਤਾਂ ਬੱਕਰੀਆਂ ਆਉਣਗੇ।
ਹਲੇ ਆਉਣਗੇ, ਸਟਾਰਟਿੰਗ ਹੈ ਹਨਾ।
ਹਜੇ ਤਾਂ ਹੁਣ ਸ਼ੁਰੂ ਹੋਈਆਂ ਆ ਦੇਖ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਦੋਸਤੋ, ਜਿਵੇਂ ਇਹ ਗੱਡੀਆਂ ਨਾ ਹਲੇ ਆ ਰਹੀਆਂ ਨੇਗੀਆਂ ਤੇ ਚਾਚਾ ਕਹਿੰਦਾ ਵੀ ਪਹੁੰਚ ਰਹੇ ਨੇ ਹਲੇ ਸਾਰੇ। ਆਪਾਂ ਦਿਖਾਵਾਂਗੇ ਤੁਹਾਨੂੰ ਮੰਡੀ ਦੇ ਵਿੱਚ ਅੱਜ ਦੇ ਨਜ਼ਾਰੇ, ਨਾਲੇ ਚਾਚਾ ਕਿਵੇਂ ਪਾਉਂਦਾ ਹੁੰਦਾ ਬਾਗੀਆਂ ਹਨਾ, ਥਾਪੀਆਂ ਮਾਰਦਾ ਹੁੰਦਾ, ਆਪਾਂ ਉਹ ਵੀ ਗੱਲਬਾਤ ਕਰਾਂਗੇ। ਅੱਜ ਨਾ ਥੋੜਾ ਜਿਹਾ ਚਾਚੇ ਦੀ ਮੇਰੇ ਖਿਆਲ ਦੇ ਵਿੱਚ ਮੈਨੂੰ ਪਤਾ ਲੱਗਿਆ ਕੋਈ ਪ੍ਰੋਬਲਮ ਆ ਘਰੇ ਥੋੜੀ ਜਿਹੀ ਹੋ ਜਾਂਦੀ ਆ ਹਨਾ ਕਿਸੇ ਗੱਲ ਦੀ, ਉਹਦੇ ਬਾਰੇ ਵੀ ਆਪਾਂ ਪੁੱਛ ਕੇ ਦੱਸਾਂਗੇ, ਕਰਾਂਗੇ ਗੱਲ ਜਿਵੇਂ ਜਿਵੇਂ ਮੰਡੀ ਭਖੀ ਜਾਊਗੀ। ਜਿਵੇਂ ਆਪਾਂ ਚਾਰੇ ਦੀ ਗੱਲ ਕਰੀਏ, ਨਾਲ ਨਾਲ ਨਾ ਤੁਹਾਨੂੰ ਦਿਖਾਈਏ ਇੱਥੇ ਖੁਰਲੀਆਂ ਵਗੈਰਾ ਹਨਾ, ਜਿਹੜਾ ਕੋਈ ਚਾਰਾ ਵਗੈਰਾ ਬੱਕਰੀਆਂ ਨੂੰ ਪਾਉਂਦਾ ਉਸ ਦੀਆਂ ਖੁਰਲੀਆਂ ਵਗੈਰਾ ਵੀ ਮੰਡੀ ਦੇ ਵਿੱਚ ਆਈਆਂ ਨੇਗੀਆਂ ਸੇਲ ਕਰਨ ਵਾਸਤੇ। ਆਪਾਂ ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਬਾਈ ਆਹ ਦੇਖ ਸਕਦੇ ਹੋ ਦੋਸਤੋ, ਖੁਰਲੀਆਂ ਵਗੈਰਾ ਵੀ ਹਨਾ ਮੰਡੀ ਦੇ ਵਿੱਚ ਵਿਕਣੀਆਂ ਆਉਂਦੀਆਂ ਨੇ। ਬਾਈ ਨਾਲੇ ਲਾ ਰਿਹਾ ਸਟਿੱਕਰ, ਨਵੀਆਂ ਖੁਰਲੀਆਂ ਸੋਹਣੀਆਂ ਵੀ ਬੜੀਆਂ ਲੱਗਦੀਆਂ ਨੇ, ਰੰਗ ਰੁੰਗ ਕਰਿਆ ਹੋਇਆ ਸਿਲਵਰ ਕਲਰ ਦਾ ਹਨਾ। ਤੇ ਆਹ ਤੁਸੀਂ ਸਟਿੱਕਰ ਬਾਈਆਂ ਦਾ ਦੇਖ ਸਕਦੇ ਹੋ।
ਤੇ ਕਿਹੜੇ ਪਿੰਡੋਂ ਆਏ ਹੋ ਬਾਈ ਤੁਸੀਂ?
ਜੀ ਮਾਨਕ ਮਾਰੇ ਤੋਂ ਆਏ।
ਕਿਹੜੇ ਦਾ?
ਮਾਨਕ ਮਾਜਰਾ ਮਲੇਰਕੋਟਲੇ ਨਾਲ ਜੀ।
ਮਾਨਕ ਮਾਜਰਾ ਮਲੇਰਕੋਟਲੇ ਕੋਲੇ ਹਨਾ।
ਹਾਂਜੀ ਹਾਂ।
ਤੇ ਆਹ ਖੁਰਲੀਆਂ ਵਗੈਰਾ ਵੇਚਦੇ ਹੋ ਤੁਸੀਂ, ਹੈਂ?
ਹਾਂਜੀ ਹਾਂ।
ਅੱਛਾ, ਇਹਦੀ ਕੀ ਕੀਮਤ ਵਗੈਰਾ ਹੁੰਦੀ ਹੈ ਬਾਈ?
ਇਹ ਫੁੱਟ ਦੇ ਹਿਸਾਬ ਚ ਆ ਗਈ।
ਫੁੱਟ ਦੇ ਹਿਸਾਬ 'ਚ ਹੁੰਦੀ ਹੈ।
4 ਫੁੱਟ ਤੋਂ ਸਟਾਰਟ ਹੋ ਜਾਂਦੀ ਹੈ ਜੀ।
4 ਫੁੱਟ ਤੋਂ ਸਟਾਰਟ ਹੋ ਜਾਂਦੀ ਹੈ। ਮੰਨ ਆਹ ਕਿੰਨੇ ਫੁੱਟ ਦੀ ਹੈ?
ਇਹ 8 ਫੁੱਟ ਦੀ ਹੈ ਜੀ।
8 ਫੁੱਟ ਦੀ। 8 ਫੁੱਟ ਦੀ ਜੇ ਆਪਾਂ ਗੱਲ ਕਰੀਏ ਕਿੰਨੇ ਕੁ ਦੀ ਹੋਊਗੀ?
ਇਹ 3500 ਦੀ 8 ਫੁੱਟ ਦੀ।
8 ਫੁੱਟੀ 3500 ਰੁਪਏ ਦੀ ਹੈ।
ਹਾਂਜੀ।
10 ਫੁੱਟੀ 4000 ਰੁਪਏ ਜੀ, 12 ਫੁੱਟੀ 5000 ਰੁਪਏ।
10 ਫੁੱਟੀ 4000 ਰੁਪਏ ਦੀ। ਠੀਕ ਹੈ, ਮਤਲਬ ਫੁੱਟ ਦੇ ਹਿਸਾਬ ਨਾਲ ਰੇਟ ਬਣਦਾ ਹੈ ਨਾ।
ਉਹ ਹਾਂਜੀ, ਫੁੱਟ ਦੇ ਹਿਸਾਬ ਨਾਲ। ਬਾਕੀ ਉਦੋਂ ਜੇ ਉੱਪਰ ਬਣਵਾਉਣੀ ਆ ਕਿਸੇ ਨੇ, ਲੰਬੀ ਬਣਵਾਉਣੀ ਆ, ਉਹਦਾ ਸਾਈਜ਼ ਦੇ ਹਿਸਾਬ ਨਾਲ।
ਜੇ ਕੋਈ ਘੋੜਿਆਂ ਘਾੜਿਆਂ ਵਾਲੀ ਬਣਵਾਉਣਾ ਚਾਹੇ ਜਾਂ ਕੋਈ ਮੱਝਾਂ ਵਾਲੀ ਬਣਵਾਉਣਾ ਚਾਹੇ, ਉਹ ਵੀ ਉਹ ਆਰਡਰ ਤੇ ਕਹੂੰ ਵੀ ਹੁੰਦਾ?
ਉਹ ਵੀ ਬਣਾਉਣੇ। ਹਾਂ, ਉਹ ਆਰਡਰ ਤੇ ਤਿਆਰ ਕਰਦੇ ਹਾਂ।
ਅੱਛਾ, ਮਤਲਬ ਜਿਹੇ ਜੇ ਤੁਸੀਂ ਜਿਵੇਂ ਅੱਜ ਬੱਕਰੀਆਂ ਵਾਲੇ ਚਾਹੇ ਤਾਂ ਅੱਜ ਬੱਕਰੀਆਂ ਵਾਲੀਆਂ ਦੇ ਹਿਸਾਬ ਨਾਲ ਲੈ ਕੇ ਆਏ ਹੋ ਨਾ।
ਹਾਂਜੀ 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 ਹਾਂਜੀ,
ਤੇ ਬਈ ਊਂ ਤਾਂ ਆਪਾਂ ਸਟਿੱਕਰ ਤੇ ਨੰਬਰ ਵਗੈਰਾ ਤੁਹਾਡਾ ਦਿਖਾ ਵੀ ਦਿੱਤਾ ਹਨਾ, ਤੇ ਬਾਕੀ ਇੱਕ ਵਾਰੀ ਬੋਲ ਵੀ ਦਿਓ ਹਨਾ।
ਸਾਰਾ ਕੁਛ ਹੈਗਾ। ਹਾਂਜੀ ਹਾਂਜੀ। 88729 ਵੀਰੇ 45919, 45919।
88729 45919।
ਹਾਂਜੀ।
ਆਹ ਲਓ ਜੀ, ਕਰ ਲਓ ਚੈੱਕ ਬੱਕਰੀਆਂ ਦੇ ਸ਼ਿੰਗਾਰ ਹਨਾ, ਝੋਲੇ ਵਗੈਰਾ, ਘੁੰਗਰੂ ਘੰਗਰੂ। ਵੈਸੇ ਤੁਸੀਂ ਆਮ ਹੀ ਦੇਖਿਆ ਹੋਣਾ, ਜਿਹੜੇ ਨਾ ਹਾਲੀ ਹੁੰਦੇ ਨੇ ਉਹ ਬੜਾ ਸ਼ਿੰਗਾਰ ਕੇ ਰੱਖਦੇ ਨੇ ਹਨਾ। ਤੇ ਕਈਆਂ ਨੂੰ ਬੱਕਰਿਆਂ ਦਾ, ਬੱਕਰੀਆਂ ਨੂੰ ਅਲੱਗ-ਅਲੱਗ ਸ਼ੌਂਕ ਦਾ। ਟਾਂਗੀਆਂ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਨਾ। ਇੱਥੇ ਸਾਰਾ ਇਸ ਤਰ੍ਹਾਂ ਦਾ ਸਮਾਨ ਸ਼ਿੰਗਾਰ ਦਾ ਬੱਕਰੀਆਂ ਦਾ ਵੀ ਪਿਆ ਗਾ। ਦੁਕਾਨਾਂ ਲੱਗੀਆਂ ਵੀਆਂ ਨੇਗੀਆਂ ਚਾਰ ਚੁਫੇਰੇ। ਦੇਖ ਸਕਦੇ ਹੋ ਜੀ ਬੱਕਰੀ ਦਾ ਲੇਵਾ ਹਨਾ, ਮੱਝਾਂ ਦਾ ਲੇਵਾ ਦਿਖਾਉਂਦੇ ਸੀ, ਅੱਜ ਬੱਕਰੀ ਦਾ ਲੇਵਾ ਦਿਖਾ ਰਹੇ ਹਾਂ। ਥਣ ਥੁਣ ਦੀ ਕਰ ਸਕਦੇ ਚੈੱਕ, ਖੜੀ ਆ ਬੱਕਰੀ ਹਨਾ। ਬਾਕੀ ਮਾਲ ਹਲੇ ਲੱਗਿਆ ਆਉਣ ਆਉਣ, ਭਖੀ ਜਾਂਦੀ ਆ ਮੰਡੀ ਹੌਲੀ ਹੌਲੀ, ਗਾਹਕ ਵੀ ਵਧੀ ਜਾਂਦੇ ਨੇ ਤੇ ਨਾਲ ਨਾਲ ਜਿੰਨਾ ਮਾਲ ਲੈ ਕੇ ਆ ਰਹੇ ਨੇ ਉਹ ਵੀ ਆ ਰਹੇ ਨੇ। ਤੇ ਤਕਰੀਬਨ 11-12 ਵਜੇ ਤੋਂ ਬਾਅਦ ਚ ਹੀ ਮੰਡੀ ਇਹ ਜ਼ਿਆਦਾ ਭਖਦੀ ਆ ਨਾ।
ਮੰਡੀ 'ਚ ਆਦੇ ਜੇਬ 'ਚ 17,000 25 ਆ, ਮੈਨੂੰ ਲੈ ਕੇ ਦੋ 17 ਦੀ।
ਹੈਂ? ਐਂ ਤਾਂ ਲੋਕ ਪੈਸੇ ਸਾਨੂੰ ਖਾਲੀ ਉਹਨਾਂ ਲਾਉਣਾ ਤਾਂ ਲਾਊ ਆਦਾ ਯਾਰ,
ਕੋਈ ਜਵਾਕਾਂ ਦੀ ਗੱਲ ਆ ਯਾਰ, ਪੱਕਾ ਮੁੱਲ ਲਾ, ਇੰਨੇ ਬੰਦੇ ਸੁਣਦੇ ਨੇ। ਭੈਣ ਦੀ ਫੁੱਦੀ
ਲੈ ਵੀ
ਐਂ ਆਦਾ ਖੜਦਾ ਫਿਰਦਾ
17,000 ਨੂੰ ਲੁੱਟ ਪੈਂਦੀ ਆ, ਲੁੱਟ ਮੱਚਦੀ ਆ ਵੀ 17,000 ਨੂੰ ਦੇ ਦੇ। ਇਹ ਕੀ ਕਰੋ, ਚੋਰੀ ਦੀਆਂ ਲਿਆ ਮੈਂ ਦਿੰਦਾ ਨਹੀਂ ਮੈਂ ਤਾਂ 17 ਦੀ, ਤੂੰ ਹੋਰ ਲੱਭੋ।
ਹੁਣ ਫਿਰ ਤੂੰ ਬਾਈ ਕੀ ਮੰਗ ਲਿਆ ਬਾਈ? ਲਾਉਣਾ ਤਾਂ ਸਭ ਕੁਛ ਕਹੂਗਾ, ਤੂੰ ਮੰਗੀ ਚੱਲ।
ਨਾ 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 ਨਾ, ਫਿਰ ਅਸੀਂ ਤਾਂ ਮੈਨੂੰ ਦਵਾ ਦੋ 17 ਦੀ, ਕੋਈ ਦਵਾਓ, ਮੈਂ ਲੈਣਾ 17 ਦਾ ਗਾਹਕ, ਦਵਾਓ ਕੋਈ ਹੈਗੀ ਆ ਮੈਨੂੰ 17 ਟਾਂਗਾ ਦਾ ਕਿਉਂ ਮਾਰਨਾ?
ਉਹ ਤਾਂ ਹਾਂ, ਹਲੇ ਜਿੰਨਾ ਦੇਖਦੇ ਆ ਰੇਟ ਕਿੱਥੇ ਜਾ ਕੇ ਬਣਦਾ ਨਾ। ਤੇ ਤੁਸੀਂ ਮੰਗ ਲਿਆ, ਉਹਨਾਂ ਨੇ ਕਹਿਤਾ, ਹਲੇ ਤਾਂ ਚੱਲੂ ਗੱਲਬਾਤ। ਹਲੇ ਸਟਾਰਟ ਹੈ ਮੰਡੀ ਦੀ ਪਹਿਲੀ ਤਾਂ ਤੁਹਾਡਾ ਹੀ ਹਲੇ ਸੇਲ ਚੱਲ ਰਹੀ ਹੈ, ਹਲੇ ਤੱਕ ਤਾਂ ਮਾਲ ਆ ਰਿਹਾ ਹੈ।
ਯਾਰ
नमस्कार, मी प्रकाश बाळासाहेब चव्हाण, तालुका पारनेर, जिल्हा अहमदनगर. आज आपण महाराष्ट्रातून पंजाबमध्ये बिटलच्या टॉप क्वालिटी शेळ्या खरेदी करण्यासाठी आले आहोत आणि आज तुम्ही पाहू शकता पंजाबमध्ये आज आपण शेतकऱ्यांच्या शेळ्या ज्या आहेत त्या खरेदी करून, क्वालिटीमधल्या ज्या फिमेल आहेत त्या खरेदी करून महाराष्ट्रामध्ये आपण या नवीन शेतकऱ्यांना माल पोहोचवणार आहोत. तरी बिटलमध्ये ज्या शेतकऱ्यांना काम करायचं आहे त्यांनी चव्हाण गोट फार्म नारायणगावांशी जो स्क्रीनवर खाली नंबर चाललाय त्यावर कॉन्टॅक्ट करून चव्हाण गोट फार्मशी संपर्क करायचा आहे.
ਲਓ ਜੀ, ਚਾਚੇ ਕੋਲੇ ਖੜਾਂਗਾ ਬਾਈ। ਪਹਿਲਾਂ ਮਾੜਾ ਜਿਹਾ ਬਾਈ ਨਾਂ ਦੱਸ ਦੇ ਆਪਦਾ ਪੰਜਾਬੀ ਚ, ਹਨਾ?
भाई सत श्री अकाल, मैं अब अभी पहुंचा हूँ पंजाब में, तो पंजाब का सबसे बढ़िया व्यापारी है बोले तो मिठू ना?
ਹਾਂ ਚਾਚਾ ਸਦੀਕ ਚਾਚਾ।
हाँ, बोले तो सबसे, हाँ मिठू, पंजाब का सबसे फेमस आदमी है मिठू। अभी ये मिठू ही खुद बोलेगा ये जो बकरी के बारे में, बताओ आप।
ਲੈ ਚਾਚਾ 10 ਗ੍ਰਾਮ ਬੱਕਰੀਆਂ, ਕਿਹੜੀਆਂ ਬੱਕਰੀਆਂ ਨੇ, ਕਿੰਨੀਆਂ ਬੱਕਰੀਆਂ ਨੇ, ਕੀ ਰੇਟ ਰੂਟ ਮੰਗਿਆ ਵਾ, ਕਿਹੜੀ ਮੰਡੀ 'ਚ ਖੜੇ ਆਪਾਂ?
ਇਹ ਨਾ ਬੀਟਲ ਬੱਕਰੀ ਆ ਪਿਓਰ, ਇਹ ਚਾਰਾਂ ਦਾ ਮੰਗਦਾ 1.5 ਲੱਖ ਰੁਪਈਆ।
ਠੀਕ ਹੈ ਜੀ। 1.5 ਲੱਖ ਰੁਪਇਆ ਚਾਚਾ ਮੰਗ ਰਿਹਾ ਚਾਰ ਬੱਕਰੀਆਂ ਦਾ, ਬੀਟਲ ਨਸਲ ਦੀਆਂ ਨੇ।
ਹਾਂ,
ਆਹ ਦੇਖ ਸਕਦੇ ਹੋ ਤੁਸੀਂ, ਚਾਰ ਬੱਕਰੀਆਂ ਖੜੀਆਂ, ਘੋੜਿਆਂ ਵਰਗੀਆਂ ਬੱਕਰੀਆਂ ਨੇ, ਕੋਈ ਮਾੜੀ ਧੜੀ ਬੱਕਰੀ ਨਹੀਂ ਹੈਗੀ। ਹਾਂ ਚਾਚਾ, ਹੁਣ ਦੱਸ ਮਾੜਾ ਜਿਹਾ ਮੰਡੀ ਮੁੰਡੀ।
ਲੈ ਲੈਣ ਜੇ ਮੈਂ ਪੰਜ ਪੈਸੇ ਲਾ ਦਵਾਂ ਗੁੱਸਾ ਗੱਲ ਆਪਾਂ ਨੂੰ ਕੋਈ ਨਹੀਂ ਹੈਗਾ।
ਠੀਕ ਹੈ।
ਜੇ ਮੈਂ ਡੂਢ ਮੰਗ ਲਿਆ, ਜੇ ਆਪਾਂ ਗੁੱਸਾ ਕਰੀਏ ਗੱਲ ਮਾੜੀ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਜੇ ਆਪਾਂ 50,000 ਦੀ ਲੱਗ ਜੇ ਕੋਈ ਚੱਕਰ ਨਹੀਂ ਆਪਾਂ ਨੂੰ।
ਹਾਂ,
नमस्ते, मैं प्रकाश चौहान। जिस भाइयों को महाराष्ट्र में पंजाब नस्ल की बकरी चाहिए और चौहान गोट फार्म से संपर्क करें, जो उसका नीचे स्क्रीन में नंबर दिया है। और मैं अभी जो पंजाब में आया हूँ तो सबसे क्वालिटी का माल पंजाब से खरीदी करके महाराष्ट्र में और इतर राज्य में मैं पहुंचा दूंगा। जिस भाई को माल चाहिए वो चौहान गोट फार्म से संपर्क करे। और जो पंजाब भाइयों और जो नए व्यापारी है, ये जो व्यापारी लोग हैं, इसने मंडी में माल लाना है तो माल हो सके उतना ज्यादा क्वालिटी में माल मिल सके।
ਚਾਰਾਂ ਦਾ 95।
ਹਾਂ ਬਾਈ,
ਚਾਚੇ ਨੇ ਮੈਂ ਕਿਹਾ 1.5 ਲੱਖ, ਬਾਈ 95 ਲਾ ਰਿਹਾ। ਦੇਖਦੇ ਆ ਕੋਈ ਗੱਲਬਾਤ ਬਣਦੀ ਹੈ ਜਾਂ
ਹੈ
ਦੇਣੀਆਂ ਨੇ ਆਪਾਂ ਨੇ।
ਨਹੀਂ ਬਣਦੀ।
95,000 ਰੁਪਿਆ ਬਹੁਤ ਨੇ ਪਏ ਹੈ, ਮਾਰਦੇ ਥਾਪੀ ਹੋਣਾ
ਥਾਪੀ ਮਾਰਦੇ ਦੇਖੀ ਜੋ।
ਕਾਪੀ ਕਦੋਂ ਮਾਰਦੇ ਹੁੰਦੀਆਂ ਨੇ ਭੈਣ ਨੂੰ।
95,000 ਲਾਇਆ ਬਾਈ ਨੇ।
ਹੈ।
ਜੀ ਦਾ ਬਹੁਤ ਕਰਦਾ ਹੁਣ ਵੀ ਜਾਂਦੇ ਹਾਂ।
ਕਿਉਂ ਨਹੀਂ ਜੀ ਕਰਦਾ ਤੇਰਾ? ਹੁਣ ਇਹ ਥੋੜੀ 1.5 ਲੱਖ ਨਹੀਂ ਥੋੜੀ ਨੇ।
ਕੋਈ ਨਹੀਂ, ਘੱਟ ਵੱਧ ਕਰ ਲਾਂਗੇ ਜਦੋਂ ਲਵੇ ਜੇ ਲੱਗੂ ਕੰਮ।
ਕਿਉਂ ਬਾਈ, ਪੈਸੇ ਤਾਂ ਨਹੀਂ ਥੋੜੇ ਲਾਏ ਆਪਾਂ ਨੇ ਹੈ।
ਲਓ ਵੀ ਲਵੇ ਫਿਰ।
ਦੇਖੋ ਹਾਂ ਕਿਵੇਂ ਚਾਚੇ ਦੀ ਕੋਈ ਗੱਲਬਾਤ ਬਣਦੀ ਆ, ਹਨਾ। ਚਾਚੇ ਨੇ ਮੰਗਿਆ 1.5 ਲੱਖ ਹੈ ਨਾ ਚਾਚਾ?
ਹਾਂ ਹਾਂ,
ਚਾਰ ਬੱਕਰੀਆਂ ਦੇ, ਘੋੜੇ ਵਰਗੀਆਂ ਬੱਕਰੀਆਂ ਨੇ, ਇਹੋ ਜਿਹੀ ਗੱਲ ਨਹੀਂ। ਸਟਾਰਟਿੰਗ ਦੇ ਵਿੱਚ ਹੀ ਪਹਿਲਾਂ ਮੇਲੇ ਦੇ ਵਿੱਚ ਇਹੀ ਆਈਆਂ ਨੇਗੀਆਂ। ਤੇ ਬਾਈ ਨੇ ਲਾਇਆ, ਬਾਈ ਕਿੰਨੇ ਲਾਤਾ? 95, 95 ਲਾਤਾ ਚਾਰਾਂ ਦਾ ਹੈ।
ਹਾਂ,
ਤੇ ਦੇਖਦੇ ਹੋ ਚਾਚਾ ਕਿੱਥੇ ਕੁ ਤੱਕ ਗੱਲ ਬਣ ਜੂਗੀ ਊਂ ਜੇ ਆਪਾਂ ਗੱਲ ਕਰੀਏ?
ਕਿੱਥੇ ਕੁ ਤੱਕ ਦੱਸ ਤਾਂ ਦੇ ਫਿਰ, ਕੁਛ ਤਾਂ ਬੋਲ, ਪਤਾ ਵੀ ਲੱਗੇ।
10,000 ਘੱਟ ਦੇ ਦਾਂ ਯਾਰ।
10,000 ਹੀ ਘਟੇਗਾ ਉਹਨੇ ਕੱਟ ਕੱਟ ਦੇ। ਇਹ ਤਾਂ ਨਹੀਂ ਗੱਲ।
ਹੋਰ ਕਿਵੇਂ ਬਣੂ ਗੱਲ, ਤੂੰ ਬਣਾ ਲਈ ਫਿਰ ਗੱਲ ਕਿਵੇਂ ਬਣੂ?
ਦੇਖਦੇ ਆ ਫਿਰ ਕੋਈ।
ਲੱਖ ਤੱਕ ਛੱਡ ਸਕਦਾ?
ਹੂੰ, ਨਹੀਂ ਛੱਡਦੇ ਯਾਰ, ਜੀ ਨਹੀਂ ਕਰਦਾ ਪਾਉਣ ਨੂੰ।
ਲੱਖ ਤੱਕ। ਕਿਉਂ ਬਾਈ, 1 ਲੱਖ ਰੁਪਈਆ ਬਹੁਤ ਨਹੀਂ?
1 ਲੱਖ ਰੁਪਈਆ ਕਹਿ ਰਿਹਾ ਬਾਈ ਚਾਰਾਂ ਦਾ। ਤੇ ਆਹ ਬੱਕਰੀਆਂ ਤੁਸੀਂ ਚੈੱਕ ਕਰ ਸਕਦੇ ਹੋ ਨਾ। ਲੈ
ਅਸੀਂ ਆਪ ਜੇ ਜਾਣੇ ਕਿਸੇ ਦਾ ਇਹਦੇ ਲਈ ਵਗ ਜਾ।
ਦੇਖ ਲੈ ਤੇਰੇ ਗੁਆਂਢੀ ਆ ਅਸੀਂ ਵੀ ਯਾਰ, ਕਿਉਂ ਮਾਰਦਾ ਸਾਨੂੰ ਵੀ?
ਨਹੀਂ, ਇਧਰ
ਜੇ ਸਾਨੂੰ ਕੁਝ ਬਚੂਗਾ ਤਾਂ ਫੇਰ ਹੀ ਆ।
ਹਾਂ,
ਇਸ ਲਈ ਵਗ ਜਾ।
1 ਲੱਖ ਰੁਪਈਆ ਕਿਹਾ ਚਾਰਾਂ ਦਾ ਯਾਰ।
ਤੂੰ ਆਪਾਂ ਠੀਕ ਹੈ ਫਿਰ ਤਾਂ ਯਾਰ।
ਹਾਂ।
ਪਿੱਛੇ ਨੂੰ ਆਇਆ।
ਜਦੋਂ ਨਹੀਂ ਲੈਣੀ ਨੇ ਯਾਰ ਹੁਣ 1,20,000 ਲੈ ਯਾਰ, ਤੇਰੇ ਵਾਸਤੇ ਆਫਰ ਆ ਯਾਰ, ਕੋਈ ਬੰਦਾ ਬੰਦਾ ਯਾਰ, ਯਾਰ ਲੈ ਯਾਰ 20 ਦੀਆਂ।
ਹਾਂ, ਨਹੀਂ, ਜ਼ਿਆਦਾ ਨਹੀਂ। ਨਹੀਂ ਨਹੀਂ,
1,20,000 ਤੱਕ ਚਾਚੇ ਨੇ ਕਹਿਤਾ ਜੀ, 1.5 ਲੱਖ ਮੰਗਿਆ ਸੀ ਹਨਾ, ਬਾਈ ਖੜਾ ਲੱਖ ਰੁਪਏ ਤੇ।
ਛੱਡ ਪਰ ਜਦੋਂ ਹੁਣ ਦੇਣੀ ਨੇ ਯਾਰ।
ਲੱਖ ਰੁਪਈਏ ਦੀ ਆਫਰ ਹੈ ਤੈਨੂੰ, ਜਦੋਂ ਮਰਜ਼ੀ ਦੇ ਦੇ।
ਹੁਣ ਜਦੋਂ ਜਦੋਂ ਵੇਚਣੀ ਨਹੀਂ ਗਿਆ ਯਾਰ
ਹਾਂ,
ਠੀਕ ਹੈ ਗੱਲ।
1 ਲੱਖ ਬਾਈ, ਇਹ ਤੋਂ ਵੱਧ ਇੱਕ ਪੈਸਾ ਵੀ ਨਹੀਂ, 1 ਰੁਪਈਆ।
1,20,000 ਦੀਆਂ।
ਤੁਹਾਡਾ ਨਾਮ ਕੀ ਆ ਬਾਈ?
ਮੈਂ ਤਾਂ ਇਹਦਾ ਗੁਆਂਢੀ ਆ ਪਿੰਡ ਚ ਧਨੌਲੇ, ਜਗਸੀਰ ਆ ਮੇਰਾ ਨਾਮ।
ਜਗਸੀਰ ਹੈ ਬਾਈ ਹਨਾ, ਜਗਸੀਰ ਧਨੌਲੇ ਨੇ।
ਨਹੀਂ ਨਹੀਂ ਬਾਈ, ਇਹਦਾ ਵਿਕ ਜਾਣਗੀਆਂ ਬੱਕਰੀਆਂ।
ਵਿਕਣੋਂ ਤਾਂ ਮਿੱਟੀ ਨਹੀਂ ਰਹਿੰਦੀ, ਮੈਂ ਤਾਂ ਨੀ ਕਹਿੰਦਾ ਵੀ ਵਿਕਦੀਆਂ ਨਹੀਂ ਕਿੰਨਾ।
ਵੇਚਣਾ ਤਾਂ ਹੁਣ ਤੈਨੂੰ ਕੀ ਪਤਾ, ਇਹ ਕੀ ਪਤਾ 1.5 ਲੱਖ ਦੀਆਂ ਵਿਕ ਜਾਣ ਬਾਈ।
ਚੱਲ ਕੋਈ ਨਾ।
ਹਾਂ, ਇਹ ਤਾਂ ਗੱਲ ਗਾਹਕ ਦੀ ਆ।
ਇਹਦਾ ਕਿਤੇ ਪਸੰਦ ਆਉਣ ਦੀ ਗੱਲ ਆ। ਹੈਂ,
ਹਾਂ,
ਕੋਈ ਕਹਦੇ ਆ ਕਿਤੇ 50,000 ਕਹਦੇ।
ਉਹ ਦੇ ਦੇ ਹੁਣ ਦੇ ਬੱਕਰੀਆਂ, ਹੁਣ ਮੈਂ ਤਾਂ ਆਪ ਦੇ
ਉਹ ਦੇ ਦੇ ਮਿੱਠੂ, ਦੇ ਦੇ ਓਏ।
ਦੇਖ
ਹੋਰ ਮਾੜਾ ਜਿਹਾ ਦੇਖ ਲਓ ਕੋਈ ਗੱਲਬਾਤ ਹੈ।
ਮੈਨੂੰ ਪਤਾ ਹੈ, ਮੈਂ ਕਿਹੜਾ ਕੋਈ ਨਿਆਣਾ ਅੱਜ ਕੱਲ੍ਹ ਦਾ ਚਿੱਟੇ ਵਾਲ ਆ ਕੇ।
ਤੇ ਫਿਰ ਦੇ ਦੇ ਫਿਰ ਹੋਰ ਭਾਂ ਚਲੋ ਨਾ ਕੀ ਭਾਂ ਤੂੰ।
ਤੂੰ ਭੈਣ ਦਾ ਖਾਣਾ 40 40 ਕਿੱਲੇ ਦਾ ਮੰਗਦਾ ਭੈਣ ਦਾ ਯਾਰ।
ਉਹ ਮੰਗਣ ਨੂੰ ਮੰਗਣ ਨੂੰ ਤੂੰ ਐਡੀ ਦਾ ਤੂੰ ਕਿਹੜਾ ਬੂਟ ਦਾ ਬੂਟ ਮੰਗਦੇ ਆ, ਤੂੰ ਬੂਟ ਮੰਗਦੇ ਆ ਭਾਂ ਚੋਦਾ।
ਭੈਣ ਦਾ ਖਾਣਾ ਤੂੰ ਮੈਂ ਬੂਝ ਕਰਨਾ ਹੈਗਾ। ਤੇਰੇ ਲਈ ਵਗ ਜਾ ਜੋ ਬੂਝ ਕਰਨਾ ਜਾ ਕੇ।
ਹੈਲੋ
ਨਹੀਂ, ਮੁੱਲ ਤਾਂ ਤੈਨੂੰ ਵਧੀਆ ਲੱਗ ਗਿਆ।
ਹੈਲੋ, ਹਾਂ
ਨਹੀਂ, ਮੁੱਲ ਤਾਂ ਵਧੀਆ।
ਨਹੀਂ ਚੱਲ ਕੋਈ ਨਹੀਂ।
ਸਹੀ ਗੱਲ ਆ ਬੋਲਦੇ।
ਹਾਂ, ਬੱਕਰੀਆਂ ਨੇ ਚਾਚੇ ਦੀਆਂ। ਚਾਚੇ ਨੂੰ ਥੋੜੀ ਜਿਹੀ ਹੈਗੀ ਆ ਇੱਕ ਦੀ ਮਜਬੂਰੀ ਵੀ ਤੁਸੀਂ ਦੇਖ ਸਕਦੇ ਹੋ ਨਾ, ਚਿਹਰਾ ਥੋੜਾ ਜਿਹਾ ਡਾਊਨ ਆ। ਕਾਰਨ ਕੀ ਹੈਗਾ, ਆਪਾਂ ਥੋੜੀ ਜਿਹੀ ਚਾਚੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਚਾਚਾ ਇੱਕ ਨਾ, ਠੀਕ ਹੈ ਚਾਚਾ, ਇੱਕ ਮੈਨੂੰ ਐਂ ਦੱਸ, ਕੋਈ ਜਿਹੜੀ ਮਤਲਬ ਪ੍ਰਮਾਤਮਾ ਦੀ ਆਪਾਂ ਕਹਿ ਸਕਦੇ ਹੈਗੇ ਹਨਾ, ਤੁਹਾਡੇ ਤੇ ਮੁਸੀਬਤ ਪੈ ਗਈ, ਉਹ ਕੀ ਕਾਰਨ ਹੋ ਗਿਆ?
ਆਪਾਂ ਕਦੇ ਮੰਡੀ 'ਚ ਬੱਕਰੀ ਲੈ ਕੇ ਆਏ ਨਹੀਂ ਦੀ ਯਾਰ। ਉਹ ਬਸ ਰੱਬ ਨੂੰ ਪਤਾ, ਬਸ ਕੋਈ ਕੁਦਰਤੀ ਗੱਲ ਹੋ ਗਈ ਬਸ ਜਦੋਂ।
ਤੇ ਕਹਿੰਦੇ ਵੀ ਚਾਚੀ ਦੇ ਸੱਟਾਂ ਫੁੱਟਾਂ ਵੱਜੀਆਂ ਹਨਾ, ਲੱਤਾਂ ਦੋਨੇ ਟੁੱਟ ਗਈਆਂ।
ਹਾਂ, ਲੱਤਾਂ ਟੁੱਟ ਗਈਆਂ ਦੋਨੇ।
ਕਿੱਥੇ ਆ ਹੁਣ ਉਹ?
ਘਰੇ ਹੈ।
ਘਰੇ ਹੀ ਹੈ। ਤੇ ਕੀ ਗੱਲਬਾਤ ਹੋ ਗਈ ਸੀ ਚਾਚਾ?
ਉਹ ਸਕੂਟਰੀ ਤੇ ਲਵੇ ਜੇ ਲੱਗੀ ਸੀ, ਹਜੇ ਬੈਠਣ ਤਾਂ ਲੱਗੀ ਸੀਗੀ।
ਅੱਛਾ
ਫਿਰ ਮਾਮਾ ਮਗਰ ਮੁੜ ਕੇ ਝਾਕਾ ਡਿੱਗੀ ਪਈ।
ਅੱਛਾ, ਸਕੂਟਰੀ ਤੇ ਬੈਠਣ ਉੱਠਣ ਲੱਗੇ ਡਿੱਗੀ, ਸੱਟ ਵੱਜੀ ਹਨਾ।
ਤੇਰੇ ਮਗਰ ਹੀ ਬੈਠੀ ਸੀਗੀ।
ਨਾ ਮੈਂ ਹਜੇ ਸਕੂਟਰੀ ਦੇ ਉੱਤੇ ਬੈਠਾ ਸੀਗਾ।
ਅੱਛਾ, ਤੂੰ ਜਿਹੜਾ
ਤਾਂ ਕਰਕੇ ਆਪਾਂ ਐ ਵੀ ਕਹਿ ਸਕਦੇ ਹਾਂ ਵੀ ਚਾਚਾ ਕਹਿੰਦਾ ਮਜਬੂਰੀ ਹੈ ਹਨਾ। ਨਹੀਂ, ਬੱਕਰੀਆਂ ਦਾ ਚਲੋ ਹੁੰਦਾ ਹੀ ਆ ਨਾ, ਤੇ ਰੇਟ ਹੋਰ ਵੀ ਵੱਧ ਹੋ ਜਾਂਦਾ, ਜਿਵੇਂ ਬਾਈ ਪਿੱਛੇ ਗੱਲਾਂ ਕਰੀ ਜਾਂਦਾ ਨਾ, ਵਿਕਣ ਨੂੰ
ਘਰਦਿਆਂ ਦਾ ਇਲਾਜ ਕਰਾਉਣਾ ਕਹਿੰਦੇ।
ਨਾ ਆਪਾਂ ਵੇਚ ਦਿੰਦੀ ਬੱਕਰੀ ਆਪਾਂ।
ਤਾਂ 2 ਲੱਖ ਦੀਆਂ ਵੀ ਵਿਕ ਜਾਂਦੀਆਂ ਹਨਾ, ਜਿਹੜੇ ਹਿਸਾਬ ਨਾਲ ਉਹ ਹੈ।
ਨਾ ਨਾ, ਆਪਾਂ ਵੇਚ ਦਿੰਦੀ।
ਤੇ ਹਾਂ, ਬਾਕੀ ਚਾਚਾ ਕਹਿੰਦਾ ਆਪਾਂ ਬੱਕਰੀ ਵੇਚਦੀ ਨਹੀਂ ਸੀ, ਫਿਰ ਚਲੋ ਹੁੰਦੀ ਹੈ ਮਜਬੂਰੀ ਹਨਾ, ਇਸ ਕਰਕੇ। ਬਾਕੀ ਦੇਖਦੇ ਆ ਬਾਈ ਨਾਲ, ਮੇਰੇ ਖਿਆਲ ਚ ਸੌਦਾ ਭਿੜੀ ਜਾਣਾਗਾ, ਕਰਦੇ ਆ ਗੱਲਬਾਤ ਆਪਾਂ।
ਚਲੋ ਜੀ।